ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਗੁਰਮਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਰਹਿ ਜਾਂਦਾ ਸੱਜਣੋ ਬਰਨਾਲਾ। ਦੋ ਝੋਟੀਆਂ ਦਿਖਾਵਾਂਗੇ, ਇੱਕ ਗੱਬਣ ਚੈੱਕ ਪਾਸ, ਇੱਕ ਖਾਲੀ ਝੋਟੀ ਆ ਤੇ ਦੋ ਹੈਗੀਆਂ ਸੱਜਣੋ ਕੱਟੀਆਂ, ਇੱਕ ਕੱਟਾ। ਇੱਕ ਕੱਟੀ ਆ ਗਈ ਗ੍ਰੇਡਡ ਤੇ ਇੱਕ ਆ ਗਈ ਪਿਓਰ ਨੀਲੀ ਰਾਵੀ ਦੀ। ਇੱਕ ਨੰਬਰ ਤੇ ਸ਼ੁਰੂਆਤ ਕਰ ਲਾਂਗੇ ਇਧਰਲੇ ਪੱਖ ਤੋਂ ਤੇ ਗੱਲਬਾਤ ਬਾਈ ਨਾਲ ਕਰਾ ਦੂੰਗਾ ਤੇ ਜਿਹੜੇ ਰੇਟ ਨੇ ਰੇਟ ਵੀਡੀਓ ਦੇ ਵਿੱਚ ਹੀ ਕਰਾ ਦੂੰਗਾ, ਕਿਉਂਕਿ ਘਰੇਲੂ ਪਸ਼ੂ ਨੇ, ਥੋੜਾ ਜਿਹਾ ਡਰਦੇ ਨੇ। ਦਿਖਾ ਦੂੰਗਾ ਸਾਰੇ ਖੜੇ ਤੁਰਨ ਫਿਰਨ ਚ, ਉਦਾਂ ਸਾਰੇ ਪਸ਼ੂ ਹੈਗੇ ਨੇ। ਬਾਈ ਕਹਿੰਦਾ ਓਕੇ ਦੀ ਰਿਪੋਰਟ ਤੇ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੂੰਗਾ। ਆ ਜਾਓ ਜੀ।
ਹਾਂਜੀ।
ਹੋਰ ਕੀ ਹਾਲ ਹੈ ਜੀ?
ਠੀਕ ਠਾਕ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ।
ਹਾਂ, sat shri Akal ਜੀ।
ਨਾਮ ਦੱਸ ਦਿਓ ਜੀ।
ਨਾਮ ਪਰਮਜੀਤ ਸਿੰਘ ਆ ਜੀ।
ਵਪਾਰ ਦਾ ਕੰਮ ਤਾਂ ਨਹੀਂ ਆਪਣਾ?
ਨਾ, ਨਹੀਂ, ਵਪਾਰ ਦਾ ਕੰਮ ਨਹੀਂ, ਇੱਕ ਆਪਣੇ ਘਰੋਂ ਨੇ ਜੀ ਇਹਨੂੰ।
ਠੀਕ ਆ ਗੱਲ, ਘਰੇਲੂ ਜਾਨਵਰ ਨੇ ਸਾਰੇ।
ਹਾਂ ਹਾਂ, ਘਰੇਲੂ ਜਾਨਵਰ ਨੇ ਜੀ, ਆਪਦੇ ਜਾਨਵਰ ਨੇ ਆਪਣੇ, ਕੋਈ ਆਪਣੇ ਜੇ ਵਪਾਰ ਦਾ ਕੰਮ ਨਹੀਂ ਹੈਗਾ ਜੀ ਕੋਈ ਆਪਣੇ ਘਰ।
ਠੀਕ ਆ ਜੀ, ਠੀਕ ਆ ਗੱਲ। ਇੱਕ ਨੰਬਰ ਤੋਂ ਕਰ ਲਈ ਸ਼ੁਰੂ ਇੱਥੋਂ।
ਹਾਂ ਜੀ, ਇੱਕ ਨੰਬਰ ਤੋਂ ਕਰ ਲਿਓ।
ਆਹ ਕੱਟੀ ਤੇ ਮਾਰ ਦੇ ਗਰੀ ਕੈਮਰਾ, ਪਹਿਲਾਂ ਤੇ ਫੇਸ ਤੇ ਮਾਰ ਦੇ, ਐਨ ਸਮਾਰ ਕੇ ਟਕਾ ਕੇ ਇਹ ਦਿਖਾ ਦੇ। ਪਿਓਰ ਨੀਲੀ ਰਾਵੀ ਦੀ ਕੱਟੀ ਆ ਗਈ, ਜਿਵੇਂ ਆਪਣੇ ਭਰਾ ਕਹਿੰਦੇ ਵੀ ਆਪਾਂ ਨੂੰ ਪਿਓਰ ਨੀਲੀ ਦਾ ਤੋਹਫਾ ਚਾਹੀਦਾ। ਉਮਰ ਕਿੰਨੀ ਕੁ ਹੋਊਗੀ ਬਾਈ ਦੀ?
ਉਮਰ ਤਾਂ ਜੀ ਇਹ 12 ਕੁ ਮਹੀਨਿਆਂ ਦੀ ਹੈ ਜੀ।
12 ਕੁ ਦੀ।
ਹੂੰ।
ਆਹ ਤੇ ਕੱਟ ਕੁੱਟ ਸੋਹਣਾ ਹਨਾ, ਟੇਢੇ ਕੱਟ ਚ ਆ ਗਈ, ਥੋੜਾ ਜਿਹਾ ਡਰਦੀ ਆ ਗਰੀ ਉਹ, ਇੱਥੋਂ ਦਿਖਾ ਦੀ।
ਹਾਂ ਜੀ, ਹਾਂ ਜੀ, ਸਾਰਾ ਢਿੱਡ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ।
ਉਦਾਂ ਸੁਭਾਅ ਦੀ ਠੰਡੀ ਆ ਗਈ, ਸਿੰਗ ਆ ਗਿਆ ਜਿੱਦਾਂ ਨੀਲੀ ਦਾ ਹੁੰਦਾ, ਕਿਉਂਕਿ ਥੋੜਾ ਜਿਹਾ ਦੂਰੋਂ ਮੁੜਿਆ ਹੁੰਦਾ।
ਠੰਡੀ ਹੈ ਜੀ।
ਜਿਹੜਾ ਆਪਾਂ ਕਹਿ ਲੈਂਦੇ ਪਿਓਰ ਨੀਲੀ ਦਾ ਸਿੰਗ ਆ, ਉਹ ਮੋਹਰਾ ਵਾਂਗੂ ਜ਼ਿਆਦਾ ਬੰਦ ਨਹੀਂ ਹੁੰਦਾ।
ਹੂੰ।
ਉਮਰ ਇਹਦੀ ਆ ਗਈ 12 ਤੋਂ 13 ਮਹੀਨੇ ਬਾਈ।
13 ਮਹੀਨੇ ਦੀ, ਹਾਂ ਜੀ, ਹਾਂ ਜੀ।
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਲਵਾਂਗੇ ਜੀ 30,000 ਰੁਪਏ ਲਵਾਂਗੇ ਜੀ ਪੂਰਾ।
30,000 ਰੁਪਇਆ।
ਹੂੰ।
ਇਹ ਬਾਈ ਕਹਿੰਦਾ ਦੇ ਦਾਂਗੇ 30,000 ਦੀ। ਰੇਟ ਬਾਈ ਦੇ ਫਿਕਸ ਜੇ ਹੋਣਗੇ, 19 20 ਵਾਲਾ ਬੱਟਾ ਜੀ ਹੋਊਗਾ।
ਹਾਂ।
ਤੇ ਹੁਣ ਮਾਰਦੇ ਕਰੀ 2 ਨੰਬਰ ਵਾਲੀ ਤੇ ਕੈਮਰਾ।
ਇਹਦੀ ਝੋਲੀ ਵੀ, ਝੋਲੀ ਵੀ ਇਹਦੀ ਬਹੁਤ ਵਧੀਆ, ਥੱਲੇ ਝੋਲੀ ਦੇਖੋ ਜੀ।
ਠੀਕ ਹੈ ਜੀ।
ਹਾਂ ਜੀ, ਹਾਂ ਜੀ, ਹਾਂ ਜੀ, ਸਿੰਗਲ ਚਾਰ ਨੇ ਜੀ।
ਆ ਥਣ ਸਿੰਗਲ ਚਾਰ ਹੀ ਨੇ, ਆ ਥਣ ਇਹਦੇ ਸਿੰਗਲ ਚਾਰ ਆ ਗਏ। ਥੋੜਾ ਡਰਦੀ ਆ ਨਾ, ਆ ਖੜਦੀ ਜੀ ਨਹੀਂ।
ਹਾਂ
ਉਦਾਂ ਥਣ ਆ ਗਏ ਸਿੰਗਲ ਚਾਰ ਹੀ। ਇੱਧਰ ਨੂੰ ਜਾਊ ਜਦੋਂ ਗਰੀ ਉਦੋਂ ਦਿਖਾ ਦੀ। ਥੋੜਾ ਜਿਹਾ ਟੱਪਦੀ ਆ ਬਾਈ, ਪਰੇਸ਼ਾਨ ਨਾ ਕਰ ਜਿਆਦੇ, ਕੋਈ ਨਹੀਂ। ਇਹ ਇੱਥੋਂ ਦਿਖਾ ਦੇ। ਤੇ ਬਾਕੀ ਇਹਦੇ ਸਿੰਗਲ ਚਾਰ ਹੀ ਨੇ ਥਣ ਸੱਜਣੋਂ, ਫਾਲਤੂ ਨਹੀਂ ਹੈਗਾ ਕੋਈ ਵੀ।
ਹਾਂ।
ਤੇ ਹੁਣ ਮਾਰਦੇ ਗਰੀ ਆਹ ਕੱਟੀ ਤੇ 2 ਨੰਬਰ ਵਾਲੀ ਤੇ, ਇਹ ਸਿੰਗ ਬੰਦ ਕਰੂਗੀ ਜਮਾ। ਇਹ ਆ ਗਈ ਗ੍ਰੇਡਡ ਚ। ਕੱਲੇ ਆਪਾਂ ਕਹਿ ਲਈਏ ਵੀ ਅੱਖਾਂ 'ਚ ਜਵਾਬ ਤਾਂ ਹੈਗੇ ਨੇ, ਪਰ ਉਨੇ ਨਹੀਂ ਹੈਗੇ ਜਿੰਨੇ ਆਪਾਂ ਕਹਿ ਲਈਏ ਜ਼ਿਆਦਾ ਹੁੰਦੇ ਆ ਨੀਲੀ ਦੇ। ਇਹ ਗ੍ਰੇਡਡ ਚ ਆ ਗਈ, ਨੀਲੀ ਦਾ ਸੀਮਨ ਲਾ ਦੋਗੇ, ਬੱਚਾ ਟੌਪ ਦਾ ਪਾ ਦੂ। ਥਣ ਮੇਰਾ ਖਿਆਲ ਇਹਦੇ ਵੀ ਸਿੰਗਲ ਚਾਰ ਹੀ ਹੋਣਗੇ।
ਸਿੰਗਲ ਚਾਰ ਨੇ ਜੀ, ਸਿੰਗਲ ਚਾਰ ਨੇ।
ਇਹ ਇੱਥੋਂ ਦਿਖਾ ਦੀ ਗਰੀ, ਇਹ ਇੱਥੋਂ ਕਰਾ ਦੇ ਤਸੱਲੀ, ਕਿਉਂਕਿ ਕਈ ਵਾਰੀ ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੁੰਦੀ ਆ, ਤਸੱਲੀ ਆਪਾਂ ਉਹਦੀ ਕਰਾ ਦਾਂਗੇ ਹਰੇਕ ਪੱਖ ਤੋਂ।
ਇਹਦਾ ਜੀ ਊਂ ਹੱਥ ਕਹਿੰਦੀ ਕੋਈ ਹੱਥ ਨਹੀਂ ਮਾਰਦੇ ਜੀ।
ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਉਮਰ ਹੈਗੀ ਆ ਜੀ 1.75 ਸਾਲ ਹੈ ਇਹਦੀ ਉਮਰ।
1.75 ਸਾਲਾਂ ਦੀ।
ਹੂੰ।
ਠੀਕ ਹੈ ਗੱਲ। ਤੇ ਗੱਬਣ ਹੋਣ ਦੇ ਨੇੜੇ ਹੀ ਆ ਤਕਰੀਬਨ।
ਇਹ ਨੇੜ ਆ ਜੀ, ਨੇੜ, ਜਮਾ ਨੇੜ। ਹਾਂ।
ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਮੁੱਲ ਹੈਗਾ ਜੀ 35,000 ਰੁਪਈਆ।
ਇਹਦਾ ਮੁੱਲ ਆ ਗਿਆ 35, ਇੱਕ ਵਾਲੀ ਦਾ ਆ ਗਿਆ 30।
35,000। ਇਹਦਾ 30 ਜੀ। ਹਾਂ,
ਜੇ ਗੱਲ ਕਰ ਲਈਏ ਬਾਈ, ਕਿਸੇ ਨੇ ਜੋੜਾ ਪਾਉਣਾ ਹੈ ਜਾਂ ਚਾਰੇ ਇਕੱਠੀਆਂ ਲੈਣੀਆਂ ਹੋਈਆਂ, ਉਹ ਚ ਹੋ ਜੂ ਮਾਨਤਾਨ?
ਹੋ ਜਾ ਮਾਨ ਤਾਨ ਕਰ ਲਾਂਗੇ ਜੀ।
ਠੀਕ ਹੈ ਜੀ। ਆ ਜਾ ਕਰੀ।
ਹੂੰ ਹੂੰ।
ਹੁਣ ਮਾਰਦੇ ਆ 3 ਨੰਬਰ ਵਾਲੇ ਤੇ। ਇਹ ਆ ਗਿਆ ਕੱਟਾ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹਦਾ ਦੁੱਧ ਬਹੁਤ ਥੱਲੇ ਜੀ, ਇਹਦਾ 16-17 ਲੀਟਰ ਦੁੱਧ ਥੱਲੇ ਉਹ ਖੜੀ ਆ।
ਉਹ ਮੱਝਾਂ ਨਾਲ ਵਾਲੀ।
ਹਾਂ ਜੀ, ਉਹ ਝੋਟੀ ਦੀ ਹੈ ਜੀ ਇਹ।
ਠੀਕ ਹੈ ਗੱਲ। ਇਹਦੀ ਉਮਰ ਕਿੰਨੀ ਕੁ ਹੋਊਗੀ ਜੀ?
ਇਹਦੀ ਉਮਰ 7 ਮਹੀਨਿਆਂ ਦੀ ਹੈ ਜੀ, ਸਿਰਫ 7 ਮਹੀਨੇ ਦੀ ਆਪਣਾ।
ਸਿਰਫ? ਕਿਹੜੇ ਟੀਕੇ ਦਾ ਆਪ ਇਹ?
ਇਹ ਜੀ ਇੱਧਰ ਆਪਣੇ ਮੁੰਡੇ ਨਾਲ ਭਰ ਦਿਆ, ਕਿਹੜਾ ਖੇੜੀ ਦਾ ਬੰਦਾ ਡਾਕਟਰ ਆਪਣੇ ਇੱਕ, ਉਹ ਭਰ ਗਿਆ ਜੀ, ਵਧੀਆ ਟੀਕਾ ਭਰ ਗਿਆ ਤੇ ਲਿਆ ਤੀ ਮੇਰੇ ਤੋਂ 1500 ਰੁਪਈਆ।
ਠੀਕ ਹੈ, ਠੀਕ ਹੈ ਗੱਲ।
ਹਾਂ,
ਹਾਂ, ਇੱਧਰ ਨੂੰ ਕਰ ਦਿਓ ਇੱਕ ਵਾਰੀ।
ਬਾਕੀ ਉਹਨਾਂ ਦਾ ਦੀਨ ਮਾਨ ਜਾਣੇ ਵੀ ਕਿਵੇਂ ਕਰ।
ਠੀਕ ਹੈ ਗੱਲ। ਟੈਸਟੀਕਲਾਂ ਵਾਲੇ ਪੱਖ ਤੋਂ ਦਿਖਾ ਦੀ ਗੈਰੀ, ਮੇਨ ਤਾਂ ਟੈਸਟੀਕਲ ਹੀ ਹੁੰਦੇ ਆ ਕੱਟੇ ਦੇ, ਕਿਉਂਕਿ ਟੈਸਟੀਕਲਾਂ ਦਾ ਪੱਧਰਾ ਆ ਗਿਆ, ਬਿਲਕੁਲ ਸਾਫ਼ ਆ ਗਿਆ ਹਰੇਕ ਪੱਖ ਤੋਂ। ਤੇ ਜਿਵੇਂ ਬਾਈ ਨੇ ਇਹਦੀ ਉਮਰ ਦੱਸੀ ਆ, ਉਮਰ ਇਹਦੀ ਛੋਟੀ ਆ ਤੇ ਆ ਗਿਆ ਉਦਾਂ ਬਰੀਕ ਬਿਲਕੁਲ ਚਮੜਾ। ਦੀ ਗੱਲ ਕਰ ਲਈਏ, ਇਹਦੀ ਮਾਂ ਜਿਹੜੀ ਮਾਂ ਵੀ ਦਿਖਾਤੀ ਵੀਡੀਓ 'ਚ, ਮਾਂ ਦਾ ਰਿਕਾਰਡ ਵੀ ਦੁੱਧ ਦਾ ਬਾਈ ਕਹਿੰਦਾ ਚੰਗਾ ਆ ਗਿਆ ਤੇ ਦੁੱਧ ਵੀ ਲੰਬਾ ਟਾਈਮ ਦਿੰਦੀ ਆ ਬਾਈ।
ਹਾਂ, ਦੁੱਧ ਦਿੰਦੇ ਹੁਣ ਸੂਈ ਚੋਣੇ ਜੀ, ਦੋਨੋਂ ਟਾਈਮ ਚੋਣੇ ਦੁੱਧ ਨੂੰ।
ਠੀਕ ਆ, ਠੀਕ ਆ ਗੱਲ। ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ?
ਇਹਦਾ 15,000 ਰੁਪਏ ਲੈਣਾ ਜੀ ਪੂਰਾ।
15।
ਹਾਂ, ਬਸ ਥੋੜ੍ਹੀ ਮਾਨ ਤਾਂ ਹੋਈ ਹੈ ਤਾਂ।
ਮਾਨ ਤਾਨ ਕਰ ਦਾਂਗੇ ਉਹ ਚੋਂ। ਠੀਕ ਆ ਗੱਲ। ਤੇ ਹੁਣ ਮਾਰਦੇ ਗੈਰੀ ਅਗਲੇ ਨੰਬਰ ਵਾਲੀ ਝੋਟੀ ਤੇ। ਇਹ ਆ ਗਈ ਤਕਰੀਬਨ ਤਕਰੀਬਨ ਜੈਡ ਬਲੈਕ ਹੀ ਆ ਗਈ ਪੁੰਜੜ ਤੱਕ। ਇਹਦੀ ਉਮਰ ਕਿੰਨੀ ਕੁ ਹੋਊਗੀ ਜੀ?
ਇਹਦੇ ਉਮਰ ਮੰਨ ਕੇ ਚੱਲੋ ਤੁਸੀਂ ਇਹ ਤਿੰਨ ਦੇ ਨੇੜੇ ਲੱਗੀ ਵੀ ਹੁਣ, ਬਸ ਇਹ ਬਣਨ ਵਾਲੀ ਆ, ਬਸ ਬਣੀ ਵੀ ਹੈ।
3 ਸਾਲਾਂ ਦੇ ਨੇੜੇ ਤੇੜਾ।
ਹਾਂ ਜੀ, ਹਾਂ ਜੀ, ਹਾਂ।
ਕਰਾਈ ਤਾਂ ਨਹੀਂ ਗੱਭਣ ਅਜੇ ਬਾਈ?
ਨਾ ਜੀ, ਇਹ ਗੱਭਣ ਨਹੀਂ ਹਜੇ ਕਰਾਈ।
ਥਣ ਇਹਦੇ ਵੀ ਸਿੰਗਲ ਚਾਰ ਹੀ ਨੇ, ਫਾਲਤੂ ਤਾਂ ਨਹੀਂ ਹੈਗਾ ਕਿਸੇ ਦੇ ਵੀ?
ਸਿੰਗਲ ਚਾਰ ਜੀ। ਹੈਂ? ਨਾ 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 ਨਾ।
ਠੀਕ ਹੈ ਗੱਲ। ਇਹ ਬਾਈ ਕਹਿੰਦਾ ਗੱਭਣ ਕਰਾਈ ਨਹੀਂ, ਪਰ ਨੇੜੇ ਹੀ ਆ।
ਯਾਰ ਆ ਮਤਲਬ ਇੱਕ ਵਾਰੀ ਹੋ ਗਿਆ, ਹੁਣ ਦੁਬਾਰਾ ਹੁਣ ਮਿਲਾ ਦਾਂਗੇ ਬਸ।
ਠੀਕ ਹੈ ਜੀ, ਇੱਕ ਵਾਰੀ ਆਪਾਂ ਹੀਟ ਮਿਸ ਕਰਤੀ ਇਹਦੀ।
ਹਾਂ ਹਾਂ, ਮੈਸ ਕਰਤੀ ਉਹ, ਮੈਸ ਕਰਤੀ ਤਾਂ ਮੈਂ ਨਹੀਂ ਹੋ ਰਿਹਾ।
ਠੀਕ ਹੈ ਗੱਲ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਵੀ 35,000 ਰੁਪਏ ਦਾ ਲਵਾਂਗੇ ਜੀ।
ਠੀਕ ਹੈ ਜੀ। ਤੇ ਆਹ ਮੱਝ ਫਿਰ?
ਮੱਝ ਨਹੀਂ ਜੀ ਵੇਚਣੀ।
ਠੀਕ ਹੈ ਗੱਲ। ਇਹ ਬਾਈ ਕਹਿੰਦਾ ਘਰੇ ਰੱਖਣੀ ਆ। ਤੇ ਇੱਕ ਝੋਟੀ ਆ ਖੜੀ ਆ ਇਧਰਲੇ ਬੰਨੇ, ਲਿੱਸੀ ਜ਼ਰੂਰ ਆ ਥੋੜੀ ਜਿਹੀ, ਸਿੰਗ ਸੁੰਗ ਆ ਗਿਆ ਬੰਦ ਜਮਾ ਇਹਦਾ, ਬਿਲਕੁਲ ਬੰਦ ਸਿੰਗ ਚ ਹੀ ਆ ਗਈ। ਇਹਦੀ ਉਮਰ ਕਿੰਨੀ ਆ ਜੀ?
ਇਹਦੀ ਉਮਰ ਪੂਰੇ 3 ਸਾਲ ਦੀ ਹੈ ਜੀ।
ਪੂਰੇ 3 ਦੀ। ਇਹ ਗੱਭਣ ਵੀ ਆ ਬਾਈ?
ਇਹ 2 ਮਹੀਨੇ ਦੀ ਗੱਭਣ ਆ ਜੀ।
ਗੱਭਣ ਚੈੱਕ ਪਾਸ ਹੈ?
ਹਾਂ ਜੀ ਹਾਂ, ਉਹ ਚੈੱਕ ਕਰਾਈ ਨਹੀਂ ਮੈਂ, ਗੱਭਣ ਆ ਜੀ ਬਸ, ਕੋਈ ਹਰਕਤ ਨਹੀਂ ਕਰੀ ਇਹਨੇ ਕੋਈ।
ਨਹੀਂ, ਬਾਕੀ ਜਿਹੜਾ ਭਰਾ ਉਰੇ ਲੈਣ ਆਊਗਾ ਚੈੱਕ ਪਾਸ ਕਰਾ ਕੇ ਦੇ ਦਾਂਗੇ।
ਹਾਂ, ਉਹ ਡਾਕਟਰ ਸਾਹਿਬ ਨੇ ਕਹਿਣਾ ਵੀ ਗੱਭਣ ਆ ਬਸ, ਗੱਲ ਖਤਮ।
ਠੀਕ ਹੈ ਗੱਲ। ਤੇ ਬਾਕੀ ਜਿਹੜਾ ਸੱਜਣ ਇਹਨੂੰ ਲੈਣ ਆਊਗਾ ਉਹ ਬਾਈ ਦੇ ਘਰੇ ਸੱਜਣੋਂ ਚੈੱਕ ਕਰਾ ਕੇ ਲੈ ਜਾਓ, ਚੈੱਕ ਪਾਸ। ਚੈੱਕ ਪਾਸ ਹੋਈ ਤਾਂ ਬਾਈ ਹੋਰੀ ਉਦਾਂ ਦਾ ਰੇਟ ਕਰ ਲੈਣਗੇ ਇਹਦਾ, ਜੇ ਬਾਈ ਖਾਲੀ ਨਿਕਲਦੀ ਆ ਤਾਂ ਉਦਾਂ ਦਾ ਰੇਟ ਹੋ ਜਾਊਗਾ।
ਹਾਂ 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 ਜੀ, ਹਾਂ ਜੀ, ਹਾਂ ਜੀ।
ਤੇ ਗੱਭਣ ਦਾ ਰੇਟ ਕੀ ਰਹੂਗਾ ਇਹਦਾ?
ਗੱਭਣ ਦਾ ਰੇਟ ਤੇ 40,000 ਆ ਜੀ।
40,000। ਮਾਨ ਤਾਨ ਉਹ ਚੋਂ ਕਰ ਦਾਂਗੇ।
ਉਹ ਤਾਂ ਮਾਨ ਤਾਨ ਕਰ ਦਾਂਗੇ ਜੀ, ਫਿਰ ਉੱਦਾਂ ਕਰ ਲਾਂਗੇ ਜੀ ਬਸ, ਕੋਈ ਗੱਲ ਨਹੀਂ।
ਜੇ ਖਾਲੀ ਨਿਕਲਦੀ ਆ ਫਿਰ ਉਦਾਂ ਦਾ ਕਰ ਲਾਂਗੇ। ਠੀਕ ਹੈ ਗੱਲ। ਉਹ ਬਾਈ ਕਹਿੰਦਾ ਆਪਾਂ ਤੁਹਾਨੂੰ ਗੱਭਣ ਚੈੱਕ ਪਾਸ ਕਰਾ ਕੇ ਦੇ ਦਾਂਗੇ। ਤੇ ਇੱਕ ਝੋਟੀ ਤਾਂ ਇਹ ਦਿਖਾਤੀ 2 ਮਹੀਨਿਆਂ ਦੀ ਗੱਭਣ, ਬਾਈ ਕਹਿੰਦਾ ਚੈੱਕ ਪਾਸ ਆ ਗਈ। ਇੱਕ ਦਿਖਾਤੀ ਆ ਝੋਟੀ ਇੱਧਰਲੇ ਬੰਨੇ, ਇਹ ਬਾਈ ਕਹਿੰਦਾ ਇਸ ਹੀਟ ਤੇ ਗੱਭਣ ਕਰਾਉਣ ਵਾਲੀ ਆ। ਤੇ ਇੱਕ ਦਿਖਾਤਾ ਕੱਟਾ, ਤੇ ਦੋ ਦਿਖਾਤੀਆਂ ਇੱਧਰਲੇ ਬੰਨੇ ਨੀਲੀ ਚ ਪੈਂਦੀਆਂ।
ਇਹ ਤੇ ਬਣ ਜਾਣੇ ਜੀ ਬਸ ਹੁਣ।
ਪਰਲੀ ਦਾ ਬਾਹਲੀ ਪਿਓਰ ਚ ਆ ਗਈ, ਇਹਨੂੰ ਥੋੜਾ ਜਿਹਾ ਆਪਾਂ ਗ੍ਰੇਡਡ ਚ ਮੰਨ ਸਕਦੇ ਹਾਂ, ਪਰ ਕੱਟੀਆਂ ਸੱਜਣੋਂ ਚੰਗੀਆਂ ਨੇ। ਆਹ ਕੱਟੀ ਬਾਹਲੀ ਚੰਗੀ ਆ ਗਈ ਨੀਲੀ ਦੀ। ਜਿਹੜੇ ਭਰਾ ਕਹਿੰਦੇ ਨੀਲੀ ਦੀ ਕੱਟੀ ਲੈਣੀ ਆ, ਪਿਓਰ ਆ ਗਈ ਤੇ ਚਮੜਾ ਆ ਗਿਆ ਬਿਲਕੁਲ ਬਰੀਕ। ਜਿਵੇਂ ਤੁਹਾਨੂੰ ਦੱਸਿਆ ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ, ਪਸ਼ੂ ਸੇਲ ਕਰਨੇ ਆ ਸਾਰੇ। ਉਹਦੇ ਕਰਕੇ ਜਿਵੇਂ ਡਾਕਟਰ ਆ ਜਾਂਦਾ ਬਾਈ ਹੋਰਾਂ ਕੋਲੇ, ਪਸ਼ੂ ਕਈ ਵਾਰੀ ਡਰ ਜਾਂਦਾ। ਉਦਾਂ ਤੋਰੇ ਫੇਰੇ ਚ ਬਾਈ 100 ਦਾ 100 ਨੇ ਸਾਰੇ।
ਹਾਂ ਜੀ ਹਾਂ, ਓਕੇ ਜੀ ਕੰਮ ਆਪਾਂ ਕਾ ਠੱਗੀ ਵਾਲਾ ਕੰਮ ਆ ਜੀ, ਇਹ ਕਾਹਦਾ ਆਪਾਂ ਕਰਨਾ ਨਾ ਆਪਾਂ ਝੂਠ ਤੂਫਾਨ ਦੇ ਮਾਰਨ ਦੀ ਆਦਤ, ਆਪਾਂ ਤੁਹਾਡੇ ਸਾਹਮਣੇ ਕਰ ਵੀ ਆਹ ਚੀਜ਼ ਆਇਆ, ਠੀਕ ਹੈ ਨੀ ਗੱਲ।
ਠੀਕ ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ ਗੱਲ,
ਆਪਾਂ ਇਹ ਹੁਸ਼ਿਆਰ ਬੰਦੇ ਹੈ ਨਹੀਂ ਗੇ ਵੀ ਐਂ ਕਰ ਲਓ ਬਾਹ ਕਰ ਲਓ ਨਾ, ਉਹਦਾ ਨਾ ਨਾ।
ਠੀਕ ਹੈ ਜੀ। ਆ ਪਿੰਡ ਸੱਜਣੋਂ ਬਾਈ ਦਾ ਆ ਗਿਆ ਗੁਰਮਾ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ।
ਹਾਂ ਜੀ, ਪਿੰਡ ਕਰੋ। ਹਾਂ।
ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।